NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਸਾਡਾ ਅੱਜ ਇਹ ਧਰਨਾ ਰੋਕਣ ਦੀ ਖਾਤਰ ਇਹ ਗੱਲ ਫੇਰ ਲੋਲੀਪੌਪ ਦਿੱਤਾ। ਇਹਨਾਂ ਕੋਲ ਵਰਕ ਆਰਡਰ ਹੈ ਨਹੀਂ, ਇਹਨਾਂ ਕੋਲ ਕੁਝ ਵੀ ਹੈ ਨਹੀਂ। ਇਹਨਾਂ ਕੋਲ ਕਿਸ ਬੁਨਿਆਦ ਦੇ ਉੱਪਰ ਇਹਨਾਂ ਨੇ ਇਹ ਸ਼ੁਰੂ ਕੀਤਾ? ਮੁਰਦਾਬਾਦ! ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਇੱਕ ਪੰਜਾਬ ਸਰਕਾਰ। ਜਦੋਂ ਕਲਿਆਣ ਰੋਡ ਬਣਨ ਲੱਗਾ, ਲੋਕੀ ਆਪ ਬਣਾਉਣ ਲੱਗੇ, ਤਾਂ ਇਹਨਾਂ ਦੇ ਬੰਦਿਆਂ ਨੇ ਆ ਕੇ ਕਹਿਣਾ ਸ਼ੁਰੂ ਕੀਤਾ ਕਿ ਤੁਸੀਂ ਕਿਸ ਬਿਹਾਫ ਤੇ ਬਣਾਉਣ ਲੱਗੇ ਹੋ, ਤੁਹਾਡੇ ਕੋਲ ਕੀ ਆਰਡਰ ਹੈ? ਜਦ ਤੁਹਾਡੇ ਕੋਲ ਵਰਕ ਆਰਡਰ ਹੈ ਨਹੀਂ, ਤੁਸੀਂ ਰੇਲਵੇ ਰੋਡ ਨੂੰ ਦੁਬਾਰਾ ਕਿੱਦਾਂ ਪੱਟਿਆ? ਤੁਹਾਡੇ ਕੋਲ ਕੀ ਪਾਵਰ ਹੈ? ਤੁਸੀਂ ਆਪਣੇ ਵਰਕ ਆਰਡਰ ਦਿਖਾਓ, ਜੇ ਤੁਸੀਂ ਸੜਕ ਪੱਟੀ ਹੈ ਤਾਂ ਸਾਨੂੰ ਦਿਖਾਓ। ਕਦੋਂ ਬੰਦ ਕਰ ਦਿੰਦੇ, ਕਦੋਂ ਰਾਤ ਨੂੰ ਤੁਸੀਂ ਪੱਟ ਦਿੰਦੇ ਆ, ਸਵੇਰੇ ਆ ਕੇ ਟੋਇਆ ਬੰਦ ਕਰ ਦਿੰਦੇ ਆ। ਡਰਾਮੇਬਾਜ਼ੀਆਂ ਚੱਲਦੀਆਂ ਪਈਆਂ। ਇਹ ਸਾਨੂੰ ਵੀ ਪਤਾ, ਸਾਰੇ ਸ਼ਹਿਰ ਨੂੰ ਪਤਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਸਾਹਮਣੇ ਸਾਡੇ ਆਪਣੇ ਭਾਈਚਾਰਾ ਜਿਹੜਾ ਹੈਗਾ ਦੁਕਾਨਦਾਰ ਵੀ ਆ, ਬਹੁਤ ਬਹੁਤ ਧੰਨਵਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ, ਪੰਜਾਬ ਸਰਕਾਰ। ਮੰਡਲ ਆਪਣੇ ਹੱਕ ਵਾਸਤੇ ਸਾਰੇ ਇਕੱਠੇ ਹੋ ਜਾਓ। ਸਾਡਾ ਹੱਕ, ਸਾਡਾ ਹੱਕ, ਸਾਡਾ ਹੱਕ ਜਿਹੜਾ ਇਸ ਵੇਲੇ ਅਸੀਂ ਫਿਲਹਾਲ ਰੇਲਵੇ ਰੋਡ ਵਾਸਤੇ ਆਏ ਆ। ਕੱਲ੍ਹ ਨੂੰ ਸਾਰਾ ਸ਼ਹਿਰ ਬਣਨਾ ਚਾਹੀਦਾ। ਅਸੀਂ ਇਹ ਨਹੀਂ ਕਿ ਇਕੱਲੇ ਆਪਣਾ ਰੇਲਵੇ ਰੋਡ ਬਣਾਉਣਾ। ਇਹ ਕੁਲਾਮ ਰੋਡ, ਸਲੋ ਰੋਡ, ਸਾਰੇ ਰੋਡ ਟੁੱਟੇ ਹੋਏ ਆ, ਸਾਰੇ ਰੋਡ ਬਣਨੇ ਚਾਹੀਦੇ ਆ, ਇਕੱਲਾ ਰੇਲਵੇ ਰੋਡ ਨਹੀਂ।
ਪੰਜਾਬ ਸਰਕਾਰ, ਪੰਜਾਬ ਸਰਕਾਰ।
ਉਹ ਯਾਰ, ਆਰਡਰ ਨੂੰ ਅੱਗੇ ਕਰਨਾ, ਮੈਂ ਬੈਕ ਤੇ ਹੋ ਜਾਂਦਾ ਕਹਿੰਦੇ। ਪੰਜਾਬ ਸਰਕਾਰ। ਜਿੰਨਾ ਵੀ ਸ਼ਹਿਰ ਵਾਸੀ ਆ, ਆਪਣੇ ਜਿੰਨੇ ਵਪਾਰੀ ਆ, ਵਪਾਰ ਮੰਡਲ ਨਵਾਂ ਸ਼ਹਿਰ ਦਾ, ਇਹ 3-4 ਦਿਨ ਤੋਂ ਅਸੀਂ ਸੱਦਾ ਦਿੱਤਾ ਸੀਗਾ ਵੀ ਸਾਨੂੰ 2-3 ਦਿਨ ਦੇ ਵਿੱਚ ਸੈਟੀਸਫਾਈ ਕਰੋ। ਜਾਂ ਤਾਂ ਸਾਨੂੰ ਸੈਟੀਸਫਾਈ ਕਰ ਦਿਓ, ਅਸੀਂ ਧਰਨਾ ਨਹੀਂ ਲਾਵਾਂਗੇ। ਜੇ ਸਾਨੂੰ ਤੁਸੀਂ ਕਿਸੇ ਤਰੀਕੇ ਨਾਲ ਸੈਟੀਸਫਾਈ ਨਹੀਂ ਕਰਦੇ ਤਾਂ ਧਰਨਾ ਬਰਕਰਾਰ ਰਹੂਗਾ। ਕੱਲ੍ਹ ਇਹਨਾਂ ਨੇ ਡਰਾਮੇਬਾਜ਼ੀ ਕੀਤੀ ਆ, ਪਰ ਸਾਨੂੰ ਸੈਟੀਸਫਾਈ, ਸਾਨੂੰ ਕਿੱਦਾਂ ਪਤਾ ਲੱਗੇ ਵੀ ਵਰਕ ਆਰਡਰ ਕੋਲ ਹੈਗੇ ਆ, ਕੰਮ ਚਾਲੂ ਹੋਣਾ, ਕਦੋਂ ਚੱਲਣਾ, ਕੀ ਐਗਰੀਮੈਂਟ ਆ, ਕਿੰਨਾ ਟਾਈਮ ਆ, ਸਾਨੂੰ ਇਹਦੇ ਬਾਰੇ ਨੌਲੇਜ ਨਹੀਂ ਹੈ।
ਕੱਲ ਇਹਨਾਂ ਨੇ ਫੇਰ ਪਹਿਲਾਂ ਇਹਨਾਂ ਨੇ JCB ਲਾ ਕੇ ਲੱਡੂ ਵੰਡੇ, ਜਦ ਕਿ ਉਹ ਮੇਰੇ ਖਿਆਲ ਪੰਜਵੀਂ ਵਾਰ ਲੱਡੂ ਵੰਡੇ ਆ। ਤੁਸੀਂ ਖਾਧੇ ਹੋਣੇ ਸਾਰਿਆਂ ਨੇ, ਵਿੱਚੋਂ ਕਈਆਂ ਨੇ ਖਾਧੇ ਵੀ ਆ, ਅਸੀਂ ਤਾਂ ਨਹੀਂ ਖਾਧੇ। ਖੈਰ ਅਸੀਂ ਇਸੇ ਕਰਕੇ ਥੋੜਾ ਜਿਹਾ ਜੋਸ਼ ਆਇਆ ਕਿਉਂਕਿ ਅਸੀਂ ਲੱਡੂ ਖਾਧੇ ਨਹੀਂ ਇਹਨਾਂ ਦੇ। ਜਿਨ੍ਹਾਂ ਨੇ ਖਾਧੇ ਆ ਉਹ ਮੈਨੂੰ ਲੱਗਦਾ ਥੋੜੇ 2-4 ਬੰਦੇ ਨਹੀਂ ਵੀ ਆਏ। ਇਹਨਾਂ ਨੇ ਲੱਡੂ ਵੰਡੇ, ਦੁਬਾਰਾ ਉਦਘਾਟਨ ਕਰਤਾ। ਮੈਨੂੰ ਇੱਕ ਸਮਝ ਨਹੀਂ ਆਉਂਦੀ, ਇੱਕ ਚੀਜ਼ ਦਾ ਉਦਘਾਟਨ 5 ਵਾਰ 4 ਵਾਰ ਕਿੱਦਾਂ ਹੋ ਸਕਦਾ? ਇਹ ਕੀ ਮਤਲਬ, ਇਹਦਾ ਕੀ ਮੀਨਿੰਗ ਆ ਇਹਨਾਂ ਨੇ? ਅੱਛਾ ਚਲੋ ਫਿਰ ਵੀ ਅਸੀਂ ਕਹਿੰਦੇ ਚਲੋ ਕੋਈ ਨਹੀਂ, ਇਹਨਾਂ ਨੂੰ ਖੁਸ਼ੀ ਜ਼ਿਆਦਾ, ਇਹ ਸਿਹਰਾ ਲੈਣਾ ਚਾਹੁੰਦੇ ਲੈ ਲਓ, ਬਣਾ ਤਾਂ ਦਿਓ ਕਮ ਸੇ ਕਮ। ਤੁਸੀਂ ਰੋਡ ਦੇ ਉੱਪਰ ਤੁਸੀਂ ਦੁਬਾਰਾ ਲੱਡੂ ਵੰਡ ਦਿੱਤੇ। 1 ਘੰਟੇ ਬਾਅਦ ਮੈਂ ਉਸ ਰੇਲਵੇ ਰੋਡ ਤੋਂ ਲੰਘਦਾ ਪਿਆ, ਮੈਂ ਵੀਡੀਓ ਬਣਾਉਂਦਾ ਪਿਆ, ਉੱਥੇ ਕੋਈ JCB ਨਹੀਂ ਹੈ, ਕੋਈ ਕੁਝ ਨਹੀਂ ਹੈ, ਕੋਈ ਵਰਕਰ ਨਹੀਂ, ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ, ਕੋਈ ਕੁਝ ਨਹੀਂ। ਦੁਬਾਰਾ ਉਹ ਵੀਡੀਓ ਗਰੁੱਪ 'ਚ ਪਾਤੀ ਜਾਂਦੀ ਹੈ, ਉਹ ਵੀਡੀਓ ਦੇਖ ਲੈਂਦੇ ਆ, ਮੁੜ ਕੇ ਫਿਰ JCB ਆ ਜਾਂਦੀ ਹੈ। ਕੀ ਮਤਲਬ ਇਹਦਾ? ਫਿਰ ਮੁੜ ਕੇ ਫੁੱਟ ਫੁੱਟ ਪੱਟ ਦਿੱਤਾ। ਕਮ ਸੇ ਕਮ ਤੁਸੀਂ ਸੜਕ ਬਣਾਉਣੀ ਆ, ਉਹਨੂੰ ਪੱਟਣ ਦਾ ਕੀ ਮਤਲਬ? ਪਹਿਲਾਂ ਲੀਕੇਜ ਤਾਂ ਰੋਕ ਲਓ। ਲੀਕੇਜ ਤੁਹਾਡੀ ਬਰਕਰਾਰ ਆ। ਜਿਹੜੀ ਲੀਕੇਜ ਅੱਗੇ ਮਾਨਾ ਜੂਲਰ ਦੇ ਤੱਕ ਪਹੁੰਚਦੀ ਸੀ, ਪੰਡੋਰੇ ਮਹੱਲੇ ਤੋਂ ਲੈ ਕੇ ਜਾਂ ਕੀ ਕਹਿੰਦੇ ਆ ਭਗਤ ਜੀ ਫਾਸਟ ਫੂਡ ਤੋਂ ਲੈ ਕੇ ਉੱਥੇ ਪਹੁੰਚਦੀ ਸੀ, ਉਹ ਲੀਕੇਜ ਹੁਣ ਕੀ ਕਹਿੰਦੇ ਨਹਿਰੂ ਗੇਟ ਤੱਕ ਪਹੁੰਚ ਗਈ ਆ। ਆਪਾਂ ਉਹਨੂੰ ਠੀਕ ਤਾਂ ਕਰਦੇ ਨਹੀਂ ਹੈ, ਆਪਾਂ ਪੱਟਣਾ ਹੋਰ ਸ਼ੁਰੂ ਕਰ ਦਿੱਤਾ। ਜਿੱਥੋਂ ਪੱਟਿਆ ਪਾਣੀ ਉਹਦੇ ਵਿੱਚ ਵੀ ਵੜ ਗਿਆ। ਪਹਿਲਾਂ ਤਾਂ ਡਿੱਗਦੇ ਸੀ, ਹੁਣ ਕਹਿੰਦੇ ਮਰੋ ਤੇ ਅਸੀਂ ਕੈਂਡਲ ਮਾਰਚ ਕਰਾਂਗੇ। ਇਹੀ ਉਡੀਕਦੇ ਵੀਰੇ, ਕੈਂਡਲ ਮਾਰਚ ਕਰਨੀ ਇਹਨਾਂ ਨੇ। ਕੱਲ ਨੂੰ ਇਹਨਾਂ ਦੇ ਕੈਂਡਲ ਮਾਰਚ ਦੇ ਵਿੱਚ ਇਹਨਾਂ ਦਾ ਕੋਈ ਪਰਿਵਾਰਕ ਮੈਂਬਰ ਵੀ ਹੋ ਸਕਦਾ। ਇਹ ਜ਼ਰੂਰੀ ਨਹੀਂ ਕਿ ਬਾਜ਼ਾਰ ਦੇ ਬੰਦੇ ਹੋਣਗੇ, ਇਹਨਾਂ ਦਾ ਪਰਿਵਾਰਕ ਮੈਂਬਰ ਵੀ ਹੋ ਸਕਦਾ। ਫਿਰ ਕੀ ਕਰੋਗੇ? ਫਿਰ ਕੈਂਡਲ ਮਾਰਚ ਕੱਢ ਲੈਣ, ਫਿਰ ਅਸੀਂ ਵੀ ਨਾਲ ਆਵਾਂਗੇ ਕੈਂਡਲ ਮਾਰਚ ਕੱਢਣ ਵਾਸਤੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿੰਨੇ ਵੀ ਵਪਾਰੀ ਇੱਥੇ ਆਏ ਆ। ਆਪਾਂ ਇੱਕ ਦੂਜੇ ਦਾ ਸਾਥ ਦਈਏ। ਐਂਬੂਲੈਂਸ ਨੂੰ ਲੱਗਣਾ ਤਾਂ ਪਲੀਜ਼ ਜੀ ਐਂਬੂਲੈਂਸ ਨੂੰ ਬੋਲੀਏ। ਪੰਜਾਬ ਸਰਕਾਰ, ਪੰਜਾਬ ਸਰਕਾਰ, ਵਪਾਰ ਮੰਡਲ, ਵਪਾਰ ਮੰਡਲ, ਸਾਡਾ ਹੱਕ। ਰੇਲਵੇ ਰੋਡ ਦੀ ਸੜਕ ਨੂੰ ਜਲਦੀ ਤੋਂ ਜਲਦੀ ਬਣਾਇਆ ਜਾਵੇ। ਸਾਨੂੰ ਅੱਜ ਅਸੀਂ ਦੇਖੋ, ਅੱਜ ਸਾਡਾ 2 ਘੰਟੇ ਲਈ ਧਰਨਾ ਆ। ਜੇ ਸਾਨੂੰ ਕਿਸੇ ਤਰ੍ਹਾਂ ਕੋਈ ਆਸ਼ਵਾਸਨ ਮਿਲਦਾ, ਸਾਨੂੰ ਸੈਟੀਸਫਾਈ ਕਰਦੇ ਆ, ਸਾਡੇ ਨਾਲ ਵੀ ਟੈਕਨੀਕਲ ਬੰਦੇ ਹੈਗੇ, ਅਸੀਂ ਸੈਟੀਸਫਾਈ ਕਰਦੇ ਤਾਂ ਠੀਕ ਆ, ਅਦਰਵਾਈਜ਼ ਇਹ ਫਿਰ ਦੁਬਾਰਾ ਇੱਥੇ ਧਰਨਾ ਲੱਗੂਗਾ, ਸ਼ਹਿਰ ਫਿਰ ਬੰਦ ਹੋਊਗਾ। ਮਰਜ਼ੀ ਇਹਨਾਂ ਦੀ ਆ, ਸਾਡਾ ਤਾਂ ਕੰਮ ਚੱਲਦਾ ਨਹੀਂ, ਸਾਨੂੰ ਤਾਂ ਭਾਵੇਂ ਰੋਜ਼ ਬਿਠਾ ਲਓ, ਸਾਡੇ ਤਾਂ ਕੰਮ ਚੱਲਦੇ ਨਹੀਂ ਹੈਗੇ। ਹੁਣ ਦੁਕਾਨਾਂ ਤਾਂ ਬੰਦ ਪਈਆਂ, ਭਾਵੇਂ ਰੋਜ਼ ਬਿਠਾ ਲਓ, ਫਰਕ ਸਾਨੂੰ ਵੀ ਕੋਈ ਨਹੀਂ ਪੈਣਾ। ਜੇ ਇਹਨਾਂ ਦੇ ਸਿਰ ਤੇ ਜੂੰ ਨਹੀਂ ਰੱਖਦੇ, ਫਰਕ ਸਾਨੂੰ ਵੀ ਹੁਣ ਕੋਈ ਨਹੀਂ ਹੈਗਾ। ਜਦੋਂ ਕਹਿੰਦੇ ਵੀ ਜਦੋਂ ਝੱਗਾ ਚੱਕ ਲਿਆ ਤਾਂ ਫਿਰ ਡਰ ਕਾਹਦਾ? ਫਿਰ ਹੁਣ ਝੱਗਾ ਅਸੀਂ ਵੀ ਚੱਕ ਲਿਆ। ਠੀਕ ਹੈ ਜੀ।
ਪੰਜਾਬ ਸਰਕਾਰ, ਆਵਾਜ਼ ਨਹੀਂ ਬਹੁਤੀ ਆਉਂਦੀ ਹੈ। ਜਿੰਨੇ ਵੀ ਮੇਰੇ ਵਪਾਰੀ ਭਾਈ ਖੜੇ ਆ, ਜਰਾ ਜ਼ੋਰ ਨਾਲ, ਹੱਕਾਂ ਲਈ ਜੋ ਲੜਦੇ ਲੋਕ, ਜੇਲਾਂ ਤੋਂ ਨਹੀਂ ਡਰਦੇ ਲੋਕ। ਆਵਾਜ਼ ਮਾਰਨੀ ਬਈ ਹੋਕਾ ਜ਼ੋਰ ਨਾਲ, ਹੱਕਾਂ ਲਈ ਜੋ ਲੜਦੇ ਲੋਕ, ਹੱਕਾਂ ਲਈ ਜੋ ਲੜਦੇ ਲੋਕ, ਪੰਜਾਬ ਸਰਕਾਰ ਮੁਰਦਾਬਾਦ, ਦੋਸਤੋ, ਬੜੀ ਦੇਰ ਦਾ ਮੁੱਦਾ ਰੇਲਵੇ ਰੋਡ ਦਾ ਜਿਹੜਾ ਨਾ ਬਣਨ ਦਾ, ਇਹ ਜਿਹੜੀ ਬਹੁਤ ਵੱਡੀ ਨਾਕਾਮੀ ਇਸ ਸਰਕਾਰ ਦੀ, ਇਸ ਸਰਕਾਰ ਦੇ ਨੁਮਾਇੰਦਿਆਂ ਦੀ ਆਪਣੀ ਨਾਕਾਮੀ, ਇਹ ਕਿਸੇ ਪਿਛਲੀ ਸਰਕਾਰ ਦੇ ਨੁਮਾਇੰਦੇ ਤੇ ਹੀ ਅੱਜ ਵੀ ਪਾਈ ਜਾਂਦੇ ਆ। ਇਹਦਾ ਮਤਲਬ ਇਹਨਾਂ ਦਾ ਇਸ ਸਰਕਾਰ 'ਚ ਕੋਈ ਰੁਤਬਾ ਨਹੀਂ ਹੈ। ਜੇ ਤੁਸੀਂ ਆਪਣੀ ਸਰਕਾਰ ਦੇ ਵਿੱਚ ਵੀ ਵਿਰੋਧੀਆਂ ਦੇ ਗਾਲੀ ਪਾ ਕੇ ਢੋਲ ਵਜਾਉਣਾ ਹੈ ਤਾਂ ਬੜੀ ਸ਼ਰਮ ਦੀ ਗੱਲ ਹੈ। ਕੱਲ ਮੈਂ ਤੀਜੀ ਚੌਥੀ ਵਾਰ ਇਹਨਾਂ ਦਾ ਉਦਘਾਟਨ ਦੇਖਿਆ। ਬੜੇ ਬੇਸ਼ਰਮ ਲੋਕ ਹੁੰਦੇ ਆ। ਇੱਕ ਚੀਜ਼ ਤੁਹਾਤੋਂ ਇੱਕ ਟੋਆ ਨਹੀਂ ਪੂਰਿਆ ਗਿਆ ਔਰ ਤੁਸੀਂ ਅੱਜ ਤੀਜੀ ਚੌਥੀ ਵਾਰ ਲੱਡੂ ਵੰਡ ਰਹੇ ਆ। ਇੱਥੇ ਤਾਂ ਇੱਕ ਗੱਲ ਯਾਦ ਆਉਂਦੀ ਹੈ, ਬੇਸ਼ਰਮਾਂ ਦੀ ਡੋਲ ਗਈ ਦਾਲ, ਕਹਿੰਦੇ ਅਖੇ ਅਸੀਂ ਡੋਲ ਡੋਲ ਖਾਂਦੇ ਆ। ਉਹ ਤੁਹਾਨੂੰ ਸ਼ਰਮ ਨਾਲ ਡੁੱਬ ਕੇ ਮਰ ਜਾਓ। ਜੇ ਤੁਹਾਤੋਂ ਆਪਣੀ ਸਰਕਾਰ 'ਚ ਵੀ, ਮੈਂ ਹੁਣ ਸਿੱਧਾ ਹੀ ਨਾਂ ਲੈ ਲੈਣਾ ਵੀ ਤੁਸੀਂ ਮੁੜ ਕੇ ਪੰਜਾਬ ਪੁਰਾਣੇ ਵਿਧਾਇਕ ਅੰਗਦ ਸਿੰਘ ਦਾ ਹੀ ਨਾਮ ਜਪੀ ਜਾਂਦਾ ਹੈ। ਉਹ ਸ਼ਰਮ ਨਾਲ ਡੁੱਬ ਕੇ ਮਰ ਜਾਓ, ਤੁਹਾਤੋਂ 3.5 ਸਾਲਾਂ 'ਚ ਇਸ ਰੇਲਵੇ ਰੋਡ ਦਾ ਕੱਖ ਨਹੀਂ ਹੋਇਆ। ਤੇ ਮੈਂ ਜਿਹੜੇ ਇਹ ਟੈਂਡਰ ਦੀ ਗੱਲ ਹੁੰਦੀ ਹੈ, ਟੈਂਡਰ ਕਹਿੰਦੇ 2-3 ਕਰੋੜ ਦੇ ਨੀਅਰ ਅਬਾਊਟ ਹੈ, ਕੰਪਨੀ ਬਹੁਤ ਵੱਡੀ ਹੈ। ਪਰ ਬੜੇ ਦੁੱਖ ਦੀ ਗੱਲ ਹੈ ਕਿ ਕੱਲ ਇਹਨਾਂ ਲੋਕਾਂ ਦੇ ਜਿਹੜੇ ਇਕੱਠੇ ਹੋਏ ਵਪਾਰੀਆਂ ਦੇ ਵਿਰੋਧ ਦੇ ਬਾਅਦ ਇੱਕ ਜੇਸੀਬੀ ਜਿਹੜੀ ਇੱਕ ਪਿੰਡਾਂ 'ਚ ਕੰਮ ਕਰਦੀ ਹੈ, ਉਹ ਐਡੀ ਵੱਡੀ ਕੰਪਨੀ ਨੇ ਸਿਰਫ ਇੱਕ ਜੇਸੀਬੀ ਭੇਜੀ ਹੈ, ਸਿਰਫ ਆਈ ਵਾਸ਼ ਕਰਨ ਨੂੰ। ਤੁਹਾਨੂੰ ਅੱਜ ਦੇ ਜਿਹੜਾ ਤੁਸੀਂ ਕਾਲ ਦਿੱਤੀ ਸੀ ਉਹਨੂੰ ਠੱਲ ਪਾਉਣ ਨੂੰ ਵੀ ਇਹ ਕਿਸੇ ਤਰ੍ਹਾਂ ਚੁੱਪ ਕਰ ਜਾਣ। ਸ਼ਾਬਾਸ਼ ਹੈ ਤੁਹਾਡੇ ਜਿਹੜੇ ਤੁਸੀਂ ਅੱਜ ਇੱਥੇ ਇਕੱਠੇ ਹੋ ਕੇ ਆਏ ਆ। ਪਰ
ਜਦੋਂ ਪਾਈਪਲਾਈਨ ਪਈ, ਉਦੋਂ ਵੀ ਮੈਂ ਬੁਲਾਇਆ, ਜਨਾਬ ਲੀਕੇਜ ਆ ਸਾਰੀ, ਦੱਸੋ ਕੌਣ ਜ਼ਿੰਮੇਵਾਰ ਵਾ? ਨਵੇਂ ਸ਼ਹਿਰ ਕਮੇਟੀ ਦੇ ਪ੍ਰਧਾਨ ਸਾਹਿਬ ਦੇ ਹਸਬੈਂਡ ਆਏ, ਉਹ ਕਹਿੰਦੇ ਜੀ ਚਿੱਠੀ ਕੱਢਾਂਗੇ ਐਕਸੀਅਨ ਸੀਵਰੇਜ ਬੋਰਡ ਨੂੰ। ਮੈਂ ਪੰਜ ਵਾਰ ਪੁੱਛ ਚੁੱਕਾ ਉਹਨਾਂ ਨੂੰ, ਜਨਾਬ ਕਿਹੜੀ ਚਿੱਠੀ ਕੱਢੀ? ਕੋਈ ਚਿੱਠੀ ਤਾਂ ਦੇ ਦਿਓ, ਕੋਈ ਵੇਰਵਾ ਦੇ ਦਿਓ, ਕਿਹਨੂੰ ਪਾਈ ਆਪਾਂ? ਲੀਕੇਜ ਰੋਜ਼ ਹੋ ਰਹੀ ਆ, ਇਹਦਾ ਕਦੋਂ ਜਵਾਬ ਦੇਵਾਂਗੇ? ਲੀਕੇਜ ਦਾ ਹੋ ਰਹੀ, ਸੜਕ ਕਿੱਦਾਂ ਬਣਾਵਾਂਗੇ? ਅੱਜ ਤੱਕ ਕਿਸੇ ਨੇ ਕੋਈ ਚਿੱਠੀ ਨਹੀਂ ਦਿਖਾਈ। ਚਲੋ ਫੇਰ ਗੱਲਾਂ ਨਿਕਲ ਗਈਆਂ। ਹੁਣ ਕੱਲ ਫੇਰ ਇਹਨਾਂ ਨੇ, ਸਾਡੇ ਭਰਾ ਉਹਨਾਂ ਨੇ, ਚਿੰਟੂ ਪ੍ਰਧਾਨ ਉਹਨਾਂ ਨੇ, ਬਾਕੀ ਗੁਲਾਟੀ ਸਾਹਿਬ ਨੇ, ਸ਼ਹਿਰ ਵਾਸੀਆਂ ਨੇ ਹਮਲਾ ਮਾਰਿਆ ਕਿ ਆਪਾਂ ਹੁਣ ਸ਼ਹਿਰ ਦੇ ਲਈ ਕੁਝ ਕਰਨਾ, ਤਾਂ ਉਹਨਾਂ ਨੇ ਕੱਲ ਖੋਰ ਲੋਲੀਪੌਪ ਦੇ ਦਿੱਤਾ। ਮੈਂ ਪਹਿਲਾਂ ਹੀ ਕਹਿੰਦਾ ਸੀ ਇਹ ਲੋਲੀਪੌਪ ਦੇਣ ਆਣਾ, ਕਿਉਂਕਿ ਪਿਛਲੀ ਵਾਰ ਵੀ ਇਹਨਾਂ ਨੇ 10 ਤਰੀਕ ਅਨਾਉਂਸ ਕੀਤੀ ਸੀ, 10 ਤਰੀਕ ਨੂੰ ਕੰਮ ਸ਼ੁਰੂ ਹੋ ਜਾਊਗਾ, ਪਰ 10 ਨੂੰ ਕੰਮ ਨਹੀਂ ਹੋਇਆ, ਫੇਰ ਲੋਲੀਪੌਪ ਆ ਗਿਆ। ਆ ਟੈਂਡਰ ਭਰਤਾ ਬੰਦਿਆਂ ਨੇ, 10 ਤੋਂ ਪਹਿਲਾਂ ਸੱਤ ਜਣਿਆਂ ਨੇ ਭਰਿਆ ਸੀ, ਅੱਜ ਪੰਜਾਂ ਨੇ ਭਰਤਾ। ਚਲੋ ਅਸੀਂ ਫੇਰ ਸਾਰੇ ਮੰਨ ਗਏ, ਤੁਸੀਂ ਕਹਿੰਦੇ ਆ ਕਿ ਅੱਜ ਟੈਂਡਰ ਖੋਲਤਾ, ਵਰਕ ਆਰਡਰ ਲਾਵਾਂਗੇ, ਕੰਮ ਸ਼ੁਰੂ ਕਰ ਦੇਵਾਂਗੇ। ਫੇਰ ਆ ਗਏ ਸ਼ਰਾਧ ਚੱਲ ਪਏ, ਸ਼ਰਾਧਾਂ 'ਚ ਕੰਮ ਨਹੀਂ ਕਰਨਾ, ਮਾੜਾ ਹੁੰਦਾ ਆ। ਚਲੋ ਉਹ ਵੀ ਨਿਕਲ ਗਿਆ। ਕੱਲ ਪਹਿਲਾਂ ਨਰਾਤਾ ਦਾਤੀ ਰਾਣੀ ਦਾ ਆਇਆ, ਸਭ ਨੂੰ ਸੀਗਾ ਅੱਜ ਕੰਮ ਹੋਊਗਾ। ਆਏ ਆ, ਜਦ ਦੇਖਿਆ ਕਿ ਇਕੱਠ ਹੋਣ ਲੱਗ ਗਿਆ, ਲੋਕ ਬੋਲਣ ਲੱਗੇ, ਇਹਨਾਂ ਨੇ ਜੇਸੀਬੀ ਮੰਗਾਈ, ਮਹੂਰਤ ਕੀਤਾ, ਚੱਲ ਗਏ। ਅਸੀਂ ਤਾਂ ਇੱਕ ਡਿਮਾਂਡ ਇਹਨਾਂ ਨੂੰ ਇਹ ਕੀਤੀ ਆ ਜੇ ਤੁਸੀਂ ਕੰਮ ਦੇ ਦਿੱਤਾ ਠੇਕੇਦਾਰ ਨੂੰ, ਸਾਨੂੰ ਵਰਕ ਆਰਡਰ ਦੇ ਦਿਓ, ਆਸ਼ਵਾਸਨ ਤਾਂ ਹੋਵੇ ਕੰਮ ਇਹਨੂੰ ਮਿਲ ਗਿਆ, ਇਹਨੂੰ ਅਲਾਟ ਹੋ ਗਿਆ। ਇਹਨੂੰ ਕੰਮ ਨੂੰ ਛੱਡੋ, ਜੇ ਠੇਕੇਦਾਰ ਨੂੰ ਐਗਰੀਮੈਂਟ ਦਿੱਤਾ, ਐਗਰੀਮੈਂਟ ਹੁੰਦਾ ਪਹਿਲਾਂ ਠੇਕੇਦਾਰ ਦੇ ਨਾਲ, ਇਹ ਕੰਮ ਇਹ ਨਾ ਸ਼ਰਤਾਂ ਤੇ ਕਰੂੰਗਾ, ਜੇ ਇਹਨੇ ਟਾਈਮ 'ਚ ਮੈਂ ਨਾ ਪੂਰਾ ਕਰੂੰਗਾ ਤਾਂ ਮੈਂ ਜ਼ਿੰਮੇਵਾਰ ਹੋਊਂਗਾ, ਮੈਨੂੰ ਜੁਰਮਾਨਾ ਲਾਇਆ ਜਾਊਗਾ। ਕੁਛ ਤਾਂ ਲੋਕਾਂ ਨੂੰ ਆਸ਼ਵਾਸਨ ਦੇ ਦਿਓ, ਤੁਹਾਡਾ ਕੰਮ ਹੋਊਗਾ, ਇਸ ਪਾਈਪਲਾਈਨ ਦੇ ਵਿੱਚ ਹੋਊਗਾ। ਅਸੀਂ ਇਹਦੇ ਕੋਈ ਝਗੜਨ ਤਾਂ ਆਏ ਨਹੀਂ, ਨਾ ਅਸੀਂ ਸਰਕਾਰ ਦੇ ਖਿਲਾਫ ਨਾ ਗੱਲ, ਅਸੀਂ ਨਾ ਬੱਲੂ ਦੇ ਖਿਲਾਫ ਆ, ਨਾ ਪ੍ਰਧਾਨ ਦੇ ਖਿਲਾਫ ਆ। ਅਸੀਂ ਤਾਂ ਰੇਲਵੇ ਰੋਡ ਦੇ ਕੰਮ ਦੇ ਲਈ ਆਏ ਆ, ਅਸੀਂ ਕੰਮ ਕਰਾਉਣਾ। ਸੋ ਸਾਨੂੰ ਆਸ਼ਵਾਸਨ ਆ ਕੇ ਦੇਣ ਕਿ ਵਰਕ ਆਰਡਰ ਸਾਡੇ ਹੱਥ ਰੱਖਣ ਜਾਂ ਲਈ ਵਰਕ ਆਰਡਰ ਠੇਕੇਦਾਰ ਨੂੰ ਅਲਾਟ ਕਰਤਾ, 4 ਮਹੀਨਿਆਂ 'ਚ ਤੁਹਾਡਾ ਸੜਕ ਬਣ ਜਾਊਗੀ। ਲੋਕਾਂ ਨੂੰ 5 ਮਹੀਨੇ ਹੋ ਗਏ ਇਹ ਸੋਚਦੇ ਕਿ ਬਣੂਗੀ ਬਣੂਗੀ, 5 ਮਹੀਨੇ ਸੜਕ ਬਣ ਜਾਂਦੀ। ਜਿਹੜਾ ਇਹਨਾਂ ਨੂੰ 5 ਮਹੀਨੇ ਵਰਕ ਆਰਡਰ ਨਹੀਂ ਘੱਟ ਹੋਇਆ ਇਸ ਕਮੇਟੀ ਕੋਲੋਂ। ਸਾਡੀ ਵੀ ਸਰਕਾਰ ਸੀਗੀ, ਅੰਦਰ ਮਤਾ ਪਾਈਦਾ ਸੀਗਾ, 20 ਦਿਨਾਂ 'ਚ ਪਾਸ ਕਰਾ ਕੇ ਲਿਆ ਦਈਦਾ ਸੀਗਾ, 20 ਦਿਨਾਂ 'ਚ ਗਰੰਟੀ ਆਏ। ਪੁਰਾਣਾ ਇਹੀ ਪ੍ਰਧਾਨ ਹੁੰਦਾ ਸੀਗਾ ਜਿਹੜਾ ਜਾਂਦਾ ਸੀਗਾ ਫਾਈਲਾਂ ਲੈ ਕੇ, ਚੱਕ ਕੇ ਲਿਆਂਦਾ ਸੀ, ਪਾਸ ਕਰਾ ਕੇ ਲਿਆਂਦਾ ਸੀ। ਹੁਣ ਇਹਨੂੰ ਕੰਮ ਭੁੱਲ ਗਏ, ਜਿਹੜਾ ਲਲਿਤ ਮੋਹਨ ਪ੍ਰਧਾਨ ਹੁਣ ਬਣ ਗਿਆ, ਉਹਨਾਂ ਨੂੰ ਕੰਮ ਭੁੱਲ ਗਏ ਪੁਰਾਣੇ ਕਿੱਦਾਂ ਹੁੰਦੇ ਸੀਗੇ। ਜੇ ਇਹਨਾਂ ਦੀ ਸਰਕਾਰ 'ਚ ਚੱਲਦੀ ਨਹੀਂ, ਆਪਣੀ ਨਾਕਾਮੀਆਂ ਲਗਾਉਣ ਤੇ ਰੋਜ਼ ਹੀ ਰੋਈ ਜਾਂਦੇ ਆ। ਕਾਂਗਰਸੀ ਨਹੀਂ ਹੋਣ ਦਿੰਦੇ, ਕਾਂਗਰਸੀ ਸਰਕਾਰ 'ਚ ਨਹੀਂ ਬੈਠੇ, ਬਾਹਰ ਕਾਂਗਰਸੀ ਬੈਠੇ, ਸਰਕਾਰ 'ਚ ਤੁਸੀਂ ਬੈਠੇ, ਰੋਈ ਸਾਨੂੰ ਜਾਂਦੇ ਆ। ਸਾਨੂੰ ਕੱਲ੍ਹ ਹੀ ਕਹੀ ਜਾਂਦੇ, ਆਪਣਾ ਨਾਕਾਮੀ ਦੱਸੋ ਕਿ ਸਾਤੋਂ ਕੰਮ ਨਹੀਂ ਹੁੰਦਾ, ਸਾਨੂੰ ਕੋਈ ਪੁੱਛ ਨਹੀਂ ਰਿਹਾ, ਤਾਂ ਸਾਡੇ ਕੋਲ ਹੱਥ 'ਚ ਖੜ ਗਏ। ਹੁਣ ਤੁਸੀਂ ਆਪਣੇ ਪੱਧਰ ਤੇ ਕਰਨਾ ਕਰ ਸਕਦੇ, ਸਾਡੇ ਕੋਲੋਂ ਨਹੀਂ ਹੋਣਾ ਕੁਝ। ਆਪਣੇ ਬਸ ਇਹ ਦੱਸਣ, ਸਾਰੀਆਂ ਗੱਲਾਂ ਲੋਕਾਂ ਦੇ ਨਾ ਥੱਪਣ, ਰੋਕ ਲੋਕਾਂ ਨੂੰ ਲੋਲੀਪੌਪ ਦੇਈ ਜਾਂਦੇ ਨੂੰ ਬੰਦ ਕਰਨ, ਇੱਥੇ ਆ ਕੇ ਵਰਕ ਆਰਡਰ ਦਿਖਾਣ, ਇਹ ਠੇਕੇਦਾਰ ਕੰਮ ਲਾਉਣ, ਕਿੰਨੀ ਦੇਰ 'ਚ ਕੰਮ ਪੂਰਾ ਹੋਊਗਾ, ਪੂਰਾ ਦੱਸਣ ਲੋਕਾਂ ਨੂੰ, ਫੇਰ ਅਸੀਂ ਧਰਨਾ ਚੱਕ ਲੈਣਾ। ਅਸੀਂ ਧਰਨੇ ਤੋਂ ਕੀ ਕਰਨਾ ਹੈ ਸਾਨੂੰ?
ਜ਼ਿੰਦਾਬਾਦ, ਜ਼ਿਲ੍ਹਾ ਵਪਾਰ ਮੰਡਲ ਜਿੰਦਾਬਾਦ, ਜਿੰਦਾਬਾਦ, ਜ਼ਿਲ੍ਹਾ ਵਪਾਰ ਮੰਡਲ ਜਿੰਦਾਬਾਦ, ਜਿੰਦਾਬਾਦ। ਪਹਿਲੇ ਤਾਂ ਏਕਤਾ ਦਿਖਾਉਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ, ਬੰਦ ਕਰਨ ਲਈ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਨੇ ਨਹੀਂ ਕੀਤਾ ਉਹਨਾਂ ਦਾ ਵੀ ਧੰਨਵਾਦ, ਜਿਨ੍ਹਾਂ ਨੇ ਕੀਤਾ ਉਹਨਾਂ ਦਾ ਵੀ ਧੰਨਵਾਦ। ਫਿਰ ਦੂਸਰੀ ਬੇਨਤੀ ਇਹ ਹੈ ਕਿ ਰੇਲਵੇ ਰੋਡ ਬਾਰੇ ਤਾਂ ਕਿਸੇ ਨੂੰ ਦੱਸਣ ਦੀ ਲੋੜ ਨਹੀਂ। ਰੇਲਵੇ ਰੋਡ ਬਾਰੇ ਸਾਰਿਆਂ ਨੂੰ ਪਤਾ ਕਿ ਸੰਨ 2021 ਸ਼ੁਰੂ ਹੋਇਆ ਸੀ। ਮੈਂ ਕਿਸੇ ਸਰਕਾਰ ਬਾਰੇ ਨਹੀਂ ਗੱਲ ਕਰ ਰਿਹਾ, ਕਿਸੇ ਦੇ ਹੱਕ 'ਚ ਨਹੀਂ, ਕਿਸੇ ਦੇ ਵਿਰੋਧ 'ਚ ਨਹੀਂ। 2021 ਦੇ ਵਿੱਚ ਸੜਕ ਬਣਨੀ ਸ਼ੁਰੂ ਹੋਈ ਸੀ। 2021 ਦੇ ਬਣਨ ਤੋਂ ਬਾਅਦ ਜਿਹੜੇ ਉੱਥੇ ਦੇ ਪੁਰਾਣੀ ਸਰਕਾਰ ਸੀਗੀ, ਉਹਦੇ ਕੋਲ 15 ਦਿਨ ਬਾਅਦ ਸੜਕ ਟੁੱਟ ਗਈ ਬਣਨ ਤੋਂ ਬਾਅਦ। ਉਸ ਤੋਂ ਬਾਅਦ ਚਲੋ ਮੈਂ ਕਹਿੰਦਾ ਉਸ ਦੀ ਨਲਾਇਕੀ ਆ ਕਿ 15 ਦਿਨ ਬਾਅਦ ਟੁੱਟੀ, ਕੀ ਹੋਇਆ ਕੀ ਨਹੀਂ ਹੋਇਆ ਉਹ ਜਾਣਨ, ਉਹਨਾਂ ਦਾ ਕੰਮ ਜਾਣਨ। ਰਹਿ ਗਈ ਗੱਲ ਹੁਣ 3.5 ਸਾਲ ਦੀ। 3.5 ਸਾਲ ਦੀ ਸਰਕਾਰ ਵੀ ਨਿਕੰਮੀ ਫੇਲ ਹੋਈ ਆ, ਜਿਹਦੇ ਵਿੱਚ ਉਹਨੇ ਰੇਲਵੇ ਰੋਡ ਨੂੰ ਹਾਲੇ ਤੱਕ ਨਹੀਂ ਬਣਾਇਆ। ਔਰ ਜਿਹੜਾ ਵੀ ਕੱਲ੍ਹ ਇਹ ਕਹਿੰਦੇ ਸੀ ਕੱਲ੍ਹ ਬਣਨੀ ਸ਼ੁਰੂ ਹੋ ਗਈ ਆ, ਅਸੀਂ ਇਹਨਾਂ ਨੂੰ ਕਿਹਾ ਸੀਗਾ ਕਿ ਅਸੀਂ ਕਹਿੰਦੇ ਲੱਡੂ ਬਹੁਤ ਖਾ ਚੁੱਕੇ ਹਾਂ, ਪਰ ਸਾਨੂੰ ਲੱਡੂ ਸਵਾਦ ਨਹੀਂ ਲੱਗਦੇ। ਸਾਨੂੰ ਜਿੰਨੀ ਦੇਰ ਨਹੀਂ ਬਣੇਗੀ ਓਨੀ ਦੇਰ ਅਸੀਂ ਕਹਾਂਗੇ ਕਿ ਸਾਡੇ ਵੱਲੋਂ ਸੜਕ ਬਣੀ ਨਹੀਂ ਬਣੀ ਇੱਕ ਬਰਾਬਰ ਆ। ਦੂਸਰੀ ਇੱਕ ਹੋਰ ਗੱਲ ਹੈ ਕਿ ਰੇਲਵੇ ਰੋਡ ਦੇ ਵਿੱਚ ਬੜਾ ਦੁੱਖ ਭੋਗਿਆ ਲੋਕਾਂ ਦੁਕਾਨਦਾਰਾਂ ਨੇ, ਜਿਵੇਂ ਕਿ ਆਪਣੇ ਦੁਕਾਨ ਦੇ ਕਿਰਾਏ, ਦੁਕਾਨ ਦੇ ਲਾਈਟਾਂ ਤੇ ਬਿਜਲੀ ਦੇ ਬਿੱਲ, ਤਨਖਾਹ, ਘਰ ਦੇ ਖਰਚੇ, ਅੱਜ ਦੀ ਜ਼ਮਾਨੇ 'ਚ ਬਹੁਤਾ ਕਈਆ ਕਈ ਦੁਕਾਨਦਾਰਾਂ ਨੇ, ਬਹੁਤ ਸਾਰਿਆਂ ਨੇ ਬੋਹਣੀ ਵੀ ਨਹੀਂ ਕੀਤੀ। ਇੰਨਾ ਹਾਲ ਮਾੜਾ ਹੋਇਆ ਕਿ ਇਹਨਾਂ ਨੂੰ ਇੰਨਾ ਦੁੱਖ ਭੋਗਣਾ ਪੈ ਗਿਆ। ਪਹਿਲੇ ਤਾਂ ਉਸ ਗੱਲ ਦੇ ਵਿੱਚ ਵਪਾਰੀਆਂ ਦਾ ਬੜਾ ਦੁੱਖ ਦੀ ਗੱਲ ਹੈ, ਵਪਾਰੀ ਨੇ ਜੋ ਕਮਾਣਾ ਉਹ ਖਾਣਾ, ਉਹ ਵੀ ਨਹੀਂ ਇਹਨਾਂ ਨੂੰ ਮਿਲਿਆ। ਦੂਸਰੇ ਪਾਸੇ ਕੋਈ ਮਰੀਜ਼ ਜਾਣ ਵਾਲਾ, ਲੁਧਿਆਣੇ ਨੂੰ ਜਾਣ ਵਾਲਾ, ਕੋਈ ਹੋਰ ਪਾਸਿਓਂ ਆਉਣ ਵਾਲਾ, ਉਹ ਤੰਗ ਹੋ ਗਿਆ। ਸੜਕਾਂ ਸਾਰੀਆਂ ਟੁੱਟੀਆਂ ਪਈਆਂ। ਹੁਣ ਗੱਲਾਂ ਤਾਂ ਬਹੁਤ ਸਾਰੀਆਂ ਹੈਗੀਆਂ, ਪਰ ਮੈਂ ਇੱਕੋ ਬੇਨਤੀ ਕਰਦਾ ਪ੍ਰਸ਼ਾਸਨ ਅੱਗੇ ਵੀ ਤੇ ਕਿ ਇਹ ਜਲਦੀ ਤੋਂ ਜਲਦੀ ਸੜਕ ਬਣੀ ਜਾਵੇ ਔਰ ਜਲਦੀ ਤੋਂ ਜਲਦੀ ਕੰਮ ਨੂੰ ਖਤਮ ਕੀਤਾ ਜਾਵੇ, ਜਿਹਦੇ ਨਾਲ ਜਿਹੜਾ ਦੁੱਖ ਭੋਗਿਆ ਵਪਾਰੀ ਨੇ, ਉਹ ਸਹੀ ਤਰੀਕੇ ਨਾਲ ਉਹ ਆਪਣੇ ਸੁਖੀ ਸੁਖੀ ਸਾਹ ਲੈ ਸਕੇ। ਇਹੀ ਇਸੇ ਗੱਲ ਨਾਲ ਮੈਂ ਬਹੁਤ ਬਹੁਤ ਧੰਨਵਾਦ।
ਕਿ ਆਪਣੇ ਕੰਮਕਾਰ ਛੱਡ ਕੇ ਇਹ ਰਾਹੋਂ ਤੋਂ ਇੱਥੇ ਆਏ ਆ, ਇਹਨਾਂ ਨੇ ਸਾਡਾ ਸਾਥ ਦਿੱਤਾ। ਕੱਲ ਨੂੰ ਰੱਬ ਨਾ ਕਰੇ ਇਹਨਾਂ ਨੂੰ ਕਿਸੇ ਚੀਜ਼ ਦੀ ਜ਼ਰੂਰਤ ਪਵੇ, ਵਪਾਰ ਮੰਡਲ ਵੱਲ ਜ਼ਰੂਰਤ ਪਵੇ, ਵਪਾਰ ਮੰਡਲ ਇਹਨਾਂ ਦੇ ਨਾਲ ਖੜਾ ਹਮੇਸ਼ਾ। ਧੰਨਵਾਦ ਜੀ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਬੜੇ ਦੁੱਖ ਨਾਲ ਇਹ ਗੱਲ ਕਹਿਣੀ ਪੈ ਰਹੀ ਆ ਵੀ ਦੇਸ਼ ਨੂੰ ਆਜ਼ਾਦ ਹੋਏ 78 ਸਾਲ ਹੋ ਗਏ। 78 ਸਾਲਾਂ ਬਾਅਦ ਵੀ ਜੇ ਸਾਨੂੰ ਕਿਲੋ 1.5 ਕਿਲੋਮੀਟਰ ਦਾ ਇੱਕ ਰੋਡ ਬਣਾਉਣ ਲਈ ਧਰਨਾ ਲਾਉਣਾ ਪੈ ਰਿਹਾ, ਤੇ ਮੈਂ ਸਮਝਦਾ ਵੀ ਇਹ ਤੋਂ ਦੁੱਖਦਾਈ ਗੱਲ ਕੋਈ ਨਹੀਂ ਹੋ ਸਕਦੀ, ਕਿਉਂਕਿ ਰੇਲਵੇ ਰੋਡ ਜਿਹੜਾ ਹੈ ਇਹ ਨਵਾਂ ਸ਼ਹਿਰ ਦਾ ਦਿਲ ਆ ਜੀ। ਜਿੰਨਾ ਵੀ ਵਪਾਰ ਆ, ਜੋ ਵੀ ਦੁਕਾਨਾਂ ਆ, ਉਹ ਸਾਰੀਆਂ ਮੇਨ ਜਿਹੜੀਆਂ ਨਵੇਂ ਸ਼ਹਿਰ ਰੇਲਵੇ ਰੋਡ ਦੇ ਉੱਪਰ ਆ। ਪਰ ਰੇਲਵੇ ਰੋਡ ਦੇ ਪਿਛਲੇ ਕਾਫੀ ਸਮੇਂ ਤੋਂ ਹਾਲਾਤ ਖਰਾਬ ਹੋਣ ਕਰਕੇ ਤੇ ਜਿਹੜੇ ਇੱਥੇ ਦੇ ਵਪਾਰੀ ਆ ਉਹਨਾਂ ਦਾ ਕਾਫੀ ਨੁਕਸਾਨ ਹੋ ਰਿਹਾ। ਦੇਖੋ, ਜਿਨ੍ਹਾਂ ਨੇ ਤਿੰਨ ਤਿੰਨ ਚਾਰ ਚਾਰ ਬੰਦੇ ਆਪਣੇ ਵਰਕਰ ਰੱਖੇ ਹੋਏ ਆ ਤੇ ਕਿਰਾਏ ਤੇ ਦੁਕਾਨਾਂ ਲਈਆਂ ਹੋਈਆਂ, ਕੁਛ ਤਾਂ ਵਿਚਾਰੇ ਇਹੋ ਜਿਹੇ ਆ ਵੀ ਜਿਹੜੇ ਸੁੱਚੇ ਮੂੰਹ ਆਉਂਦੇ ਆ, ਸਵੇਰੇ ਦੁਕਾਨ ਖੋਲ੍ਹ ਕੇ ਬਿਨਾਂ ਬੋਹਣੀ ਕੀਤੇ ਸ਼ਾਮ ਨੂੰ ਚਲ ਜਾਂਦੇ ਆ। ਕਿਉਂਕਿ ਤੁਸੀਂ ਦੇਖੋ ਵੀ ਤਿਉਹਾਰਾਂ ਦੇ ਦਿਨ ਚੱਲਦੇ ਆ, ਤਿਉਹਾਰਾਂ ਦੇ ਦਿਨ ਦੇ ਵਿੱਚ ਜਿਹੜੀ ਰੱਖੜੀਆਂ ਆ ਉਹ ਤੁਹਾਡੀਆਂ ਬਿਲਕੁਲ ਸੁੱਕੀਆਂ ਚੱਲ ਗਈਆਂ ਆ, ਨਰਾਤੇ ਆ, ਨਰਾਤੇ ਬਿਲਕੁਲ ਸੁੱਕੇ ਜਾ ਰਹੇ ਆ, ਤੇ ਗਾਂਹ ਜਿਹੜੀ ਦੀਵਾਲੀ ਆ, ਦੀਵਾਲੀ ਦਾ ਤਿਉਹਾਰ ਵੀ ਮੈਨੂੰ ਲੱਗਦਾ ਨਹੀਂ ਵੀ ਜੇ ਤੁਹਾਡਾ ਲੱਗੂਗਾ। ਪਰ ਇਹ ਇਕੱਲਾ ਰੇਲਵੇ ਰੋਡ ਜਿਹੜਾ ਆ, ਇਹ ਇਕੱਲਾ ਵਪਾਰ ਨਾਲ ਨਹੀਂ ਜੋੜਦਾ, ਇਹ ਸੈਂਕੜੇ ਪਿੰਡ ਜਿਹੜੇ ਇੱਧਰ ਸਾਲੋਂ ਸ਼ਕੋਹਪੁਰ ਵਾਲੇ ਪਾਸੇ ਦੇ ਆ, ਉਹ ਵੀ ਨਵੇਂ ਸ਼ਹਿਰ ਦੇ ਨਾਲ ਜੋੜਦਾ। ਮੈਂ ਤਾਂ ਇਹ ਪੁੱਛਣਾ ਚਾਹੁੰਦਾ ਸਰਕਾਰ ਨੂੰ ਵੀ ਨਵਾਂ ਸ਼ਹਿਰ ਜ਼ਿਲ੍ਹਾ ਹੈ ਕਿੱਡਾ ਗਿਆ? 8 ਤੋਂ 10 ਕਿਲੋਮੀਟਰ ਦੇ ਮੇਨ ਸਾਰੇ ਰੋਡ ਹੋਣਗੇ ਇਸ ਚੰਡੀਗੜ੍ਹ ਰੋਡ ਤੋਂ, ਆਹ ਚੰਡੀਗੜ੍ਹ ਚੌਂਕ ਤੋਂ ਆਹ ਚੰਡੀਗੜ੍ਹ ਰੋਡ ਨੂੰ ਆਪਾਂ ਚੱਲ ਜਾਈਏ, 2 ਕਿਲੋਮੀਟਰ ਦਾ ਇਹ ਟੋਟਾ ਹੋਊਗਾ ਜੀ, 3 ਕਿਲੋਮੀਟਰ ਦਾ ਬੰਗਿਆਂ ਵਾਲਾ ਰੋਡ ਜਿਹੜਾ ਹੋ ਗਿਆ, ਤੇ ਰਾਹੋਂ ਵਾਲੇ 3-4 ਕਿਲੋਮੀਟਰ ਤੇ 1.5 ਕਿਲੋਮੀਟਰ ਜਿਹੜਾ ਆਪਣਾ ਆ ਉਹ ਬੰਗਾ ਰੋਡ ਹੋ ਗਿਆ ਜੀ, ਸੌਰੀ ਰੇਲਵੇ ਰੋਡ ਹੋ ਗਿਆ ਜੀ।
ਤੇ ਪਰ ਜਿਹੜਾ ਇਹ ਰੇਲਵੇ ਰੋਡ ਆ, ਇਹ ਇੱਕ ਤਾਂ ਸੈਂਕੜੇ ਪਿੰਡਾਂ ਨੂੰ ਇਹਦੇ ਨਾਲ ਜੋੜਦਾ ਤੇ ਜਿਹੜੇ ਇੱਧਰਲੇ ਪਿੰਡ ਆ, ਕਿਉਂਕਿ ਹੁਣ ਸਾਡਾ ਝੋਨੇ ਦਾ ਸੀਜ਼ਨ ਵੀ ਆ ਰਿਹਾ, ਜਿਨ੍ਹਾਂ ਨੇ ਜਾਣਾ ਮੰਡੀ ਨਵਾਂ ਸ਼ਹਿਰ ਦੇ ਵਿੱਚ ਆਪਣਾ ਝੋਨਾ ਸਿੱਟਣਾ ਆ, ਉਹ ਝੋਨਾ ਵੀ ਜਿਹੜਾ ਆ ਉਹ ਇੱਥੋਂ ਰੇਲਵੇ ਰੋਡ ਰਾਹੀਂ ਹੋਈ ਲੈ ਕੇ ਜਾਣਗੇ। ਪਰ ਤੁਸੀਂ ਸੋਚੋ ਵੀ ਜਿਵੇਂ ਗੁਲਾਟੀ ਸਾਹਿਬ ਨੇ ਕੱਲ੍ਹ ਵੀ ਆਪਣੇ ਇੰਟਰਵਿਊ ਦੇ ਵਿੱਚ ਦੱਸਿਆ ਵੀ ਲੰਘਦੀ ਤਾਂ ਸਕੂਟਰੀ ਇੱਥੋਂ ਹੈ ਨਹੀਂ ਗੀ, ਸਕੂਟਰੀ ਤੋਂ ਲੰਘ ਕੇ ਬੰਦਾ ਡਿੱਗੀ ਜਾਂਦਾ ਤੇ ਐਡੇ ਐਡੇ ਟਰੈਕਟਰ ਟਰਾਲੀਆਂ ਝੋਨੇ ਦੇ ਭਰੇ ਕਿਵੇਂ ਜਾਣਗੇ?
ਅੱਜ ਦੀ ਡੇਟ ਵਿੱਚ ਹਿੰਦੁਸਤਾਨ ਦਾ 18 ਲੱਖ ਸਟੂਡੈਂਟ ਦੁਨੀਆ ਦੀਆਂ ਡਿਫਰੈਂਟ ਯੂਨੀਵਰਸਿਟੀ 'ਚ ਤੇ ਕਾਲਜ 'ਚ ਪੜ੍ਹਦਾ ਵੈ। ਜਿਹੜੀ ਸਟਰੈਂਥ 2023 ਦੇ ਵਿੱਚ 13 ਲੱਖ ਸੀ, ਉਹ ਅੱਜ 18 ਲੱਖ ਹੋ ਚੁੱਕੀ ਹੋਈ ਹੈ। ਜੇ ਤੁਹਾਡੀ ਵੀ ਇੱਛਾ ਕਿ ਤੁਸੀਂ Canada, Australia, America, England, Ireland, Switzerland, France, Germany ਦੀਆਂ ਟੌਪ ਮੋਸਟ ਯੂਨੀਵਰਸਿਟੀ 'ਚ ਪੜ੍ਹਨ ਦੀ ਜਾਣਾ ਚਾਹੁੰਦੇ ਹੋ, ਤੇ ਮੈਂ ਐਡਵੋਕੇਟ ਕਮਲ ਕੁਮਾਰ ਭੁੰਬਲਾ ਆਪਣੇ 29 ਸਾਲ ਦੇ ਇਮੀਗ੍ਰੇਸ਼ਨ ਤਜਰਬੇ ਦੇ ਨਾਲ ਇਹਨਾਂ ਸਾਰੇ ਕੰਟਰੀਆਂ ਦੀਆਂ ਯੂਨੀਵਰਸਿਟੀ ਤੇ ਕਾਲਜ ਦੇ ਡੈਲੀਗੇਟਸ ਨੂੰ ਨਾਲ ਲੈ ਕੇ ਤੁਹਾਡੇ ਡੋਰ ਸਟੈਪਸ ਤੇ ਆ ਰਹੇ ਹਾਂ। ਅਸੀਂ ਆ ਰਹੇ ਹਾਂ 24 ਸਤੰਬਰ ਨੂੰ ਹੋਟਲ ਪਾਰਕ ਪਲਾਜ਼ਾ ਜਲੰਧਰ, 25 ਸਤੰਬਰ ਨੂੰ ਹੋਟਲ ਪਾਰਕ ਪਲਾਜ਼ਾ ਲੁਧਿਆਣਾ, 26 ਸਤੰਬਰ ਨੂੰ ਹੋਟਲ ਗ੍ਰੈਂਡ ਨਵਾਂਸ਼ਹਿਰ ਦੇ ਵਿੱਚ। ਇੱਥੇ ਆਉਣ ਦਾ ਤੁਹਾਨੂੰ ਕੀ ਫਾਇਦਾ ਹੋਏਗਾ? ਤੁਸੀਂ ਡਾਇਰੈਕਟਲੀ ਫੋਰਨ ਯੂਨੀਵਰਸਿਟੀ ਦੇ ਡੈਲੀਗੇਟ ਨੂੰ ਮਿਲ ਲਓਗੇ, ਤੁਸੀਂ ਆਪਣਾ ਕੇਸ ਸਾਹਮਣੇ ਬੈਠ ਕੇ ਡਿਸਕਸ ਕਰੋਗੇ, ਉਹਦੀ ਐਡਮਿਸ਼ਨ ਰਿਕੁਆਇਰਮੈਂਟ ਕੀ ਹੈ, ਤੁਹਾਡੀ ਐਡਮਿਸ਼ਨ ਦੇ ਤੁਹਾਡੇ ਕੋਲੇ ਡਾਕੂਮੈਂਟਸ ਕੀ ਨੇ, ਤੁਹਾਨੂੰ ਮੌਕੇ ਤੇ ਦਾਖਲਾ ਮਿਲ ਸਕਦਾ। ਤੁਸੀਂ ਸਕਾਲਰਸ਼ਿਪ ਵਾਸਤੇ ਅਪਲਾਈ ਕਰਦੇ ਹੋ, ਤੁਹਾਨੂੰ ਪਤਾ ਕਿ ਬਹੁਤ ਸਾਰੀਆਂ ਯੂਨੀਵਰਸਿਟੀਆਂ 100% ਸਕਾਲਰਸ਼ਿਪ ਦਿੰਦੀਆਂ ਨੇ ਤੇ ਤੁਸੀਂ ਮੌਕੇ ਤੇ ਆਪਣੀ ਸਕਾਲਰਸ਼ਿਪ ਦੀ ਐਪਲੀਕੇਸ਼ਨ ਦੇ ਕੇ ਸਕਾਲਰਸ਼ਿਪ ਹਾਸਲ ਕਰ ਸਕਦੇ ਹੋ। ਜਦੋਂ ਵੀਜ਼ਾ ਡਾਕੂਮੈਂਟੇਸ਼ਨ ਦੀ ਗੱਲ ਆਉਂਦੀ ਹੈ ਤੇ ਵੀਜ਼ਾ ਆਫੀਸਰ ਨੂੰ ਮਿਲ ਕੇ ਤੁਸੀਂ ਦੇਖ ਸਕਦੇ ਹੋ ਕਿ ਤੁਹਾਡਾ ਵੀਜ਼ਾ ਅਪਰੂਵ ਹੋਣ ਵਾਸਤੇ ਕੀ ਕੀ ਹੋਰ ਡਾਕੂਮੈਂਟ ਚਾਹੀਦੇ ਹੈਗੇ ਨੇ। ਤੁਹਾਡਾ ਕੇਸ ਰਿਫਿਊਜ਼ ਹੋ ਚੁੱਕਿਆ ਹੈ ਤੇ ਤੁਸੀਂ ਉਹਨੂੰ ਦੁਬਾਰਾ ਰੀਅਪਲਾਈ ਕਰਨਾ ਚਾਹੁੰਦੇ ਹੋ, ਦੁਬਾਰਾ ਆਫਰ ਲੈਟਰ ਲੈਣਾ ਚਾਹੁੰਦੇ ਹੋ, ਉਹ ਵੀ ਤੁਹਾਨੂੰ ਮੌਕਾ ਮਿਲ ਸਕਦਾ ਹੈ। ਤੁਸੀਂ ਆਪਣੀ ਇੰਟਰਨੈਸ਼ਨਲ ਇੰਸ਼ੋਰੈਂਸ ਕਰਾਉਣਾ ਚਾਹੁੰਦੇ ਹੋ, ਉਹਦੀ ਇਨਫੋਰਮੇਸ਼ਨ ਮਿਲ ਸਕਦੀ ਹੈ। ਤੁਸੀਂ ਆਪਣੀ ਟਿਊਸ਼ਨ ਫੀਸ ਕਿਸ ਤਰੀਕੇ ਨਾਲ ਸੇਫ ਹੱਥਾਂ ਦੇ ਵਿੱਚ ਵਿਦੇਸ਼ ਭੇਜ ਸਕਦੇ ਹੋ, ਉਹਦੀ ਇਨਫੋਰਮੇਸ਼ਨ ਮਿਲ ਸਕਦੀ ਹੈ। ਡਿਊਰਿੰਗ ਸਟੱਡੀ ਤੁਹਾਨੂੰ ਕੀ ਕੀ ਪਾਰਟ ਟਾਈਮ ਆਪਸ਼ਨਸ ਮਿਲ ਸਕਦੀਆਂ ਨੇ, ਉਹਦੀ ਇਨਫੋਰਮੇਸ਼ਨ ਮਿਲ ਸਕਦੀ ਹੈ। ਕੋਰਸ ਕੰਪਲੀਟ ਹੋਣ ਤੋਂ ਬਾਅਦ ਤੁਸੀਂ ਕਿਹੜੀ ਜੌਬ ਕਰ ਸਕਦੇ ਹੋ, ਉਹਦੀ ਇਨਫੋਰਮੇਸ਼ਨ ਮਿਲ ਸਕਦੀ ਹੈ। ਸਭ ਤੋਂ ਵੱਡੀ ਹੈ ਜਦੋਂ ਤੁਸੀਂ ਪਰਮਾਨੈਂਟ ਰੈਜ਼ੀਡੈਂਸੀ ਅਪਲਾਈ ਕਰਨੀ ਹੈ, ਕਿਉਂਕਿ ਪਾਥ ਤਾਂ ਹੁਣ ਸ਼ੁਰੂ ਹੋਣਾ, ਰਸਤਾ ਤਾਂ ਹੁਣ ਸ਼ੁਰੂ ਹੋਣਾ।
ਇਸ ਸੈਮੀਨਾਰ ਦੇ ਵਿੱਚ ਤੁਹਾਨੂੰ ਇਹ ਸਾਰੀਆਂ ਹੀ ਜਾਣਕਾਰੀਆਂ ਦਿੱਤੀਆਂ ਜਾਣਗੀਆਂ। ਤੁਸੀਂ ਸਟੂਡੈਂਟ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਹੋ, ਵਿਜ਼ਟਰ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਹੋ, ਬਿਜ਼ਨਸ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਹੋ, ਪਰਮਾਨੈਂਟ ਮਾਈਗ੍ਰੇਸ਼ਨ ਵਾਸਤੇ ਅਪਲਾਈ ਕਰਨਾ ਚਾਹੁੰਦੇ ਹੋ, ਇਹ ਸਾਰੀਆਂ ਸੇਵਾਵਾਂ ਇੱਕੋ ਹੀ ਛੱਤ ਥੱਲੇ ਦੇਣ ਵਾਸਤੇ ਡੇਟਾਂ ਨੋਟ ਕਰ ਲਓ: 24 ਜਲੰਧਰ, 25 ਲੁਧਿਆਣਾ, 26 ਨਵਾਂਸ਼ਹਿਰ। ਨੀਚੇ ਹੈਲਪਲਾਈਨ ਨੰਬਰ ਦਿੱਤਾ ਹੋਇਆ, ਤੁਸੀਂ ਉੱਥੇ ਕਾਲ ਕਰਕੇ ਪ੍ਰਾਇਰ ਅਪਾਇੰਟਮੈਂਟ ਬੁੱਕ ਕਰ ਸਕਦੇ ਹੋ ਔਰ ਤੁਸੀਂ ਥੱਲੇ ਸਾਈਨ ਅਪ ਕਰਕੇ ਆਪਣੀ ਕੰਪਲੀਟ ਇਨਫੋਰਮੇਸ਼ਨ ਦੇ ਕੇ, ਤਾਂ ਕਿ ਤੁਹਾਡਾ ਹੋਮਵਰਕ ਕੀਤਾ ਜਾ ਸਕੇ। ਤੁਹਾਡੇ ਡਾਕੂਮੈਂਟ ਸਾਡੇ ਕੋਲ ਹੋਣਗੇ, ਅਸੀਂ ਡੈਲੀਗੇਟ ਨੂੰ ਫਾਰਵਰਡ ਕਰਾਂਗੇ ਤੇ ਮੌਕੇ ਤੇ ਤੁਹਾਨੂੰ ਉਹ ਦਾਖਲਾ ਦੇ ਸਕਦਾ, ਤੁਹਾਨੂੰ ਸਕਾਲਰਸ਼ਿਪ ਦੇ ਸਕਦਾ ਵੈ, ਤੁਹਾਡਾ ਵੀਜ਼ੇ ਦੇ ਵਿੱਚ ਕੀ ਹੈਲਪ ਹੋ ਸਕਦੀ ਉਹ ਕਰ ਸਕਦਾ। ਇੱਕ ਵਾਰ ਫੇਰ ਤੁਹਾਨੂੰ ਸਾਰਿਆਂ ਨੂੰ ਸੱਦਾ ਦੇਣ ਜਾ ਰਿਹਾ BN international education fair 2025 ਵਾਸਤੇ। ਥੱਲੇ ਕਾਲ ਕਰਕੇ ਮੈਨੂੰ ਜਾਂ ਮੇਰੀ ਟੀਮ ਨੂੰ ਸੰਪਰਕ ਕਰ ਸਕਦੇ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।